ਇੰਝ ਲੱਗਦਾ ਕਿ ਬਾਹਰ ਵਸਦੇ ਪੰਜਾਬੀਆਂ ਨੂੰ ਲੈ ਕੇ ਕੁਝ ਕਾਂਗਰਸੀ ਆਗੂ ਬੁਖਲਾ ਗਏ ਨੇ। ਕੁਝ ਹਫ਼ਤੇ ਪਹਿਲੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਨੇ ਕੈਨੇਡਾ ਦੇ ਸਿੱਖ ਮੰਤਰੀਆਂ ਉੱਪਰ ਬੇਬੁਨਿਆਦ ਇਲਜ਼ਾਮ ਮੜ੍ਹੇ ਸਨ। ਉਸੇ ਹੀ ਤਰਜ਼ ਤੇ ਹੁਣ ਕਾਂਗਰਸ ਦੇ ਐਮ.ਪੀ. ਰਵਨੀਤ ਬਿੱਟੂ ਨੇ ਇੱਕ ਬਿਆਨ ਦਿੱਤਾ ਹੈ। ਬਿੱਟੂ ਨੇ ਕਿਹਾ ਹੈ ਕਿ ਆਪ ਨੂੰ ਕੱਟੜ ਐਨ.ਆਰ.ਆਈਜ਼ ਦਾ ਸਾਥ ਮਿਲ ਰਿਹਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਆਪ ਨੂੰ, ਯਾਨੀ ਆਮ ਆਦਮੀ ਪਾਰਟੀ ਨੂੰ, ਆਈ.ਐਸ.ਆਈ. ਵੱਲੋਂ ਫੰਡਿੰਗ ਹੋ ਰਹੀ ਹੈ। ਆਈ.ਐਸ.ਆਈ. ਪਾਕਿਸਤਾਨ ਦੀ ਇੱਕ ਖੁਫੀਆ ਏਜੰਸੀ ਹੈ। ਬਿੱਟੂ ਦੇ ਇਹ ਦੋਵੇਂ ਆਰੋਪ ਬਹੁਤ ਗੰਭੀਰ ਨੇ ਔਰ ਇਹੋ ਜਿਹੇ ਆਰੋਪ ਲਾਉਣ ਦੇ ਨਾਲ-ਨਾਲ ਬਿੱਟੂ ਨੂੰ ਸਬੂਤ ਵੀ ਪੇਸ਼ ਕਰਨੇ ਚਾਹੀਦੇ ਸੀ। ਕਿਹੜੇ ਸੂਤਰਾਂ ਤੋਂ, ਕਦੋਂ ਅਤੇ ਕਿਵੇਂ ਆਈ.ਐਸ.ਆਈ. ਨੇ ਆਮ ਆਦਮੀ ਪਾਰਟੀ ਦੀ ਫੰਡਿੰਗ ਕੀਤੀ ਹੈ? ਹਾਂ, ਇਸ ਕੋਈ ਸ਼ੱਕ ਨਹੀਂ ਕਿ ਆਮ ਆਦਮੀ ਪਾਰਟੀ ਨੂੰ ਬਹੁਤ ਸਾਰੇ ਐਨ.ਆਰ.ਆਈਜ਼ ਦੀ ਸਪੋਰਟ ਹੈ। ਉਹ ਇਸ ਕਰਕੇ ਨਹੀਂ ਕਿ ਉਹ ਕੱਟੜ ਨੇ... ਭਲਾ ਕੱਟੜਪੁਣੇ ਨਾਲ ਆਮ ਆਦਮੀ ਪਾਰਟੀ ਦਾ ਕੀ ਸਬੰਧ ਹੈ? ਬਾਹਰ ਵਸਦੇ ਪੰਜਾਬੀ ਅਤੇ ਭਾਰਤੀ ਆਪ ਦੀ ਹਮਾਇਤ ਇਸ ਕਰਕੇ ਕਰ ਰਹੇ ਨੇ ਕਿ ਉਹਨਾਂ ਬਾਕੀ ਪਾਰਟੀਆਂ ਨੂੰ ਪਰਖ ਕੇ ਦੇਖ ਲਿਆ ਹੈ। ਉਹਨਾਂ ਨੂੰ ਆਪ ਵਿੱਚ ਇੱਕ ਉਮੀਦ ਦੀ ਆਸ, ਉਮੀਦ ਦੀ ਕਿਰਨ ਨਜ਼ਰ ਆਉਂਦੀ ਹੈ। ਬਹੁਤੇ ਐਨ.ਆਰ.ਆਈਜ਼ ਮਿਹਨਤ ਕਰਕੇ ਆਪਣੇ ਪਰਿਵਾਰ ਪਾਲ ਰਹੇ ਨੇ ਅਤੇ ਤਰੱਕੀ ਦੇ ਰਾਹ ਤੇ ਨੇ। ਜੇ ਉਹ ਕੋਈ ਗੈਰ ਕਾਨੂੰਨੀ ਕੰਮ ਕਰਦੇ ਹੁੰਦੇ ਤਾਂ ਉਹ ਉਹਨਾਂ ਮੁਲਕਾਂ 'ਚ ਰਹਿ ਨਹੀਂ ਸਕਦੇ ਸਨ। ਉਹਨਾਂ 'ਚੋਂ ਕੁਝ ਲੋਕ ਕੱਟੜ ਵਿਚਾਰ ਰੱਖਦੇ ਨੇ, ਪਰ ਜੇ ਉਹ ਕਾਨੂੰਨ ਦੀ ਉਲੰਘਣਾ ਨਹੀਂ ਕਰ ਰਹੇ ਤਾਂ ਉਸ ਉੱਪਰ ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ ਹੈ? ਸ਼ਾਇਦ ਬਿੱਟੂ ਵਰਗੇ ਲੋਕਾਂ ਨੂੰ ਬਾਹਰ ਵਸਦੇ ਅਤੇ ਹੋਰ ਲੋਕਾਂ ਦੀ ਉਹਨਾਂ ਦੀ ਆਪਣੀ ਵਿਚਾਰਧਾਰਾ ਨਾਲ ਤੁਲਨਾ ਨਹੀਂ ਕਰਨੀ ਚਾਹੀਦੀ। ਬਹੁਤ ਸਾਰੀਆਂ ਕਾਂਗਰਸ ਵਰਗੀਆਂ ਰਵਾਇਤੀ ਪਾਰਟੀਆਂ ਨੂੰ ਲੱਗਦਾ ਹੈ ਕਿ ਜੇ ਤੁਸੀਂ ਸਾਡੇ ਨਾਲ ਨਹੀਂ ਤਾਂ ਤੁਸੀਂ ਮੁਲਕ ਵਿਰੋਧੀ ਹੋ। ਅਸਲ ਵਿੱਚ ਇਹੋ ਜਿਹੀ ਸੋਚ ਰੱਖਣਾ ਹੀ ਮੁਲਕ ਵਿਰੋਧੀ ਹੈ।